ਸੋ ਸਤਿ ਸ਼੍ਰੀ ਅਕਾਲ ਦੋਸਤੋ, ਤਸਵੀਰਾਂ ਇਸ ਵੇਲੇ jalandhar ਮੇਨ ਰੋਡ ਤੋਂ ਦਿਖਾ ਰਹੇ ਹਾਂ ਤੇ ਇੱਕ ਅਨੋਖੇ ਤਰ੍ਹਾਂ ਦੀ ਤਸਵੀਰ ਹੈ ਜਿਹੜੀ ਤੁਹਾਨੂੰ ਦਿਖਾਵਾਂਗੇ ਕਿ ਚੌਦਾਂ ਸਾਲ ਦਾ ਮੁੰਡਾ ਜਿਹੜਾ ਹੈ ਉਹ, ਉਸ ਦੀ ਹਾਈਟ ਸੁਣ ਕੇ ਤੁਸੀਂ ਹੈਰਾਨ ਹੋਵੋਗੇ। ਤਕਰੀਬਨ ਸੱਤ ਫੁੱਟ ਜਿਸ ਦੀ ਹਾਈਟ ਹੈ, ਉਹ ਇੱਕ ਫੁੱਟਬਾਲ ਪਲੇਅਰ ਹੈਗਾ। ਤੋਂ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇੱਕ ਵਾਰ ਤਸਵੀਰ ਜਿਹੜੀ ਦਿਖਾਈ ਜਾਵੇ, ਇੱਕ ਸੱਤ ਫੁੱਟਾ ਨੌਜਵਾਨ ਜਿਸ ਦੀ ਉਮਰ ਤਕਰੀਬਨ ਚੌਦਾਂ ਸਾਲ ਹੈ ਤਾਂ ਇੱਕ ਫੁੱਟਬਾਲ ਪਲੇਅਰ ਹੈ। ਤਾਂ ਗੱਲਬਾਤ ਕਰਾਂਗੇ। ਭਾਜੀ, ਨਾਮ ਕੀ ਆਪਣਾ?
ਮੇਰਾ ਨਾਮ ਰਾਘਵ ਕੁਮਾਰ ਹੈ, ਮੈਂ ਫਗਵਾੜੇ ਦੇ ਵਿੱਚ ਰਹਿਣ ਵਾਲਾ ਹਾਂ।
ਹੂੰ ਸਟੱਡੀ ਕਿੱਥੇ ਕਰਦੇ ਹੋ?
ਮੈਂ ਸਟੱਡੀ ਪਲਾਈ ਪਲਾਈ ਦੇ ਵਿੱਚ ਕਰਦਾ।
ਕਿਹੜੀ ਕਲਾਸ 'ਚ?
ਮੈਂ ਨੌਵੀਂ ਕਲਾਸ ਵਿੱਚ ਹਾਂ।
ਓਕੇ, ਤੇ ਜਿਹੜੀ ਉਮਰ ਹੈ, ਉਮਰ ਕਿੰਨੀ ਤੁਹਾਡੀ?
ਹਾਂਜੀ। ਮੇਰੀ ਉਮਰ ਚੌਦਾਂ ਸਾਲ ਹੈ।
ਹਾਂ, ਤੇ ਕੀ ਸ਼ੌਂਕ ਰੱਖਦੇ ਹੋ ਜਿਹੜੇ ਤੁਸੀਂ?
ਵੱਡਾ ਵੱਡਾ ਖਿਡਾ ਖਿਡਾਰੀ ਬਣ ਕੇ ਪੰਜਾਬ ਅਤੇ ਭਾਰਤ ਦਾ ਨਾਮ ਰੋਸ਼ਨ ਕਰਨਾ ਅਤੇ ਮਾਪਿਆਂ ਦਾ ਨਾਮ ਰੋਸ਼ਨ ਕਰਨਾ ਚਾਹੁੰਦਾ।
ਹੂੰ ਹੂੰ ਅ, ਕੀ ਕੀ ਹੋਰ ਕੀ ਕੀ ਸ਼ੌਂਕ ਰੱਖਦੇ ਹੋ, ਐਕਟੀਵਿਟੀ ਜਾਂ ਫਿਰ ਕਾਲਜ ਵਿੱਚ ਜਾਂ ਫਿਰ ਕਿੱਦਾਂ?
ਐ ਕਾਲਜ ਵਿੱਚ ਜਿੱਦਾਂ ਜਿੱਦਾਂ ਕੋਈ
ਕੋਈ ਐਕਟੀਵਿਟੀ ਕਰਦੇ ਹੋਵੋ ਜਾਂ ਫਿਰ ਕੋਈ ਭੰਗੜਾ ਵਗੈਰਾ, ਕੋਈ ਸਿੰਗਿੰਗ, ਕੋਈ ਇਦਾਂ ਦੀ ਸ਼ੌਂਕ ਨਹੀਂ? ਠੀਕ ਹੈ।
ਹਾਂਜੀ।
ਤੇ ਬਾਕੀਆਂ ਨਾਲੋਂ ਵੱਖਰੇ ਦਿਖਦੇ ਹੋ, ਸਕੂਲ ਵਿੱਚ ਖੇਲਦੇ ਹੋ ਜਾਂ ਫਿਰ ਅ, ਕਿਵੇਂ ਬੱਚ- ਅ, ਤੁਹਾਡੇ ਯਾਰ ਦੋਸਤ ਕਿਵੇਂ ਦੇਖਦੇ ਤੁਹਾਨੂੰ?
ਮੇਰੇ ਯਾਰ ਦੋਸਤ ਦੋਸਤ ਕਹਿੰਦੇ ਤੇ ਤੇਰੀ ਹਾਈਟ ਆਹ ਤਿੰਨ ਕੁ ਸਾਲ ਵਿੱਚ ਕਿੱਦਾਂ ਵੱਧ ਗਈ ਅਤੇ ਤੇਰਾ ਤੇਰੀ ਹਾਈਟ ਵਧਣ ਦਾ ਕੀ ਰਾਜ ਆ?
ਹਾਂ
ਰਾਜ ਆ ਅਤੇ ਮੈਨੂੰ ਵੀ ਦੱਸ, ਮੈਂ ਵੀ ਹਾਈਟ ਵਧਾਉਣੀ ਆ।
ਹੂੰ ਫਿਰ ਤੁਸੀਂ ਕੀ ਕਹਿੰਦੇ ਹੋ?
ਮੈਂ ਕਿਹਾ ਮੇਰਾ ਕੋਈ ਰਾਜ ਨਹੀਂ, ਆਪਣੇ ਆਪ ਹੀ ਵੱਧਦੀ ਆ ਹਾਈਟ।
ਹਾਂ ਹੂੰ ਹੂੰ
ਫਿਰ ਉਹ ਕਹਿ ਕਹਿੰਦੇ ਕਿ ਕਹਿੰਦੇ ਕਿ ਇੱਦਾਂ ਹੋ ਨਹੀਂ ਸਕਦਾ, ਫਿਰ ਤੂੰ ਦੱਸ ਕੀ ਹੈ।
ਮਤਲਬ ਤਿੰਨ ਸਾਲ ਚ ਵਧੀ ਹੈ ਤੁਸੀਂ ਕਹਿ ਰਹੇ ਹੋ ਮੇਰੀ ਹਾਈਟ?
ਹਾਂਜੀ।
ਮਤਲਬ ਫੁੱਟਬਾਲ ਜਦੋਂ ਤੁਸੀਂ ਖੇਲਣਾ ਸ਼ੁਰੂ ਕੀਤਾ, ਉਸ ਤੋਂ ਪਹਿਲਾਂ ਉਸ ਤੋਂ ਪਹਿਲਾਂ ਨਾਰਮਲ ਸੀ, ਫੁੱਟਬਾਲ ਦੇ ਨਾਲ ਤੁਹਾਡੀ ਹਾਈਟ ਜਿਹੜੀ ਹੈ ਵਧੀ ਹੈ।
ਹਾਂਜੀ। ਹਾਂਜੀ ਹਾਂਜੀ।
ਤੇ ਜਿਹੜੇ ਫੁੱਟਬਾਲ ਖੇਲਦੇ ਆ ਵਿਅਕ- ਮੁ- ਮੁੰਡੇ ਤੁਹਾਡੇ ਉਮਰ ਦੇ ਨੌਜਵਾਨ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਫੁੱਟਬਾਲ ਜਾਂ ਫਿਰ ਕਿਹੜੀ ਐਕਟੀਵਿਟੀ ਕਰਨ ਜਿਸ ਨਾਲ ਤੁਹਾਡੇ ਵਰਗੀ ਹਾਈਟ ਜਿਹੜੀ ਆ ਬਣੇ?
ਮੈਂ ਤਾਂ ਕਹਿ ਮੈਂ ਤਾਂ ਚਾਹੁੰਦਾ ਕਿ ਉਹ ਉਹ ਉਹਨਾਂ ਦੀ ਵੀ ਹਾਈਟ ਵਧੇ, ਕਿ ਉਹ ਛੋਟੇ ਨਾ ਰਹਿਣ, ਉਹ ਨੱਠਣ ਫਿਰਨ ਕੁ ਠੀਕ ਹੈ, ਅਤੇ ਕੋਈ ਬਿ ਬਿਜਨਸ ਵੱਡੇ ਆਦਮੀ ਬਣਨ।
ਹੂੰ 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 ਹਾਂ ਇੱਕ ਮੋਬਾਈਲਾਂ ਦਾ ਰੁ- ਰੁਝਾਨ ਵੱਧ ਰਿਹਾ ਹੈ, ਮੋਬਾਈਲਾਂ ਵਿੱਚ ਵੜੇ ਹੋਏ ਨੇ ਤੁਹਾਡੇ ਵਰਗੇ ਨੌਜਵਾਨ। ਮੋਬਾਈਲਾਂ ਨੂੰ ਕਿਵੇਂ ਦੇਖਦੇ ਹੋ ਕਿ ਮੋਬਾਈਲਾਂ ਨੂੰ ਛੱਡ ਕੇ ਐਕਟੀਵਿਟੀ ਕਰਨ ਦਾ ਤੇ ਸਿਹਤ ਦਾ ਖਿਆਲ ਨਾਲੇ ਨਾਲੇ ਤੰਦਰੁਸਤ ਰਹਿਣ, ਉਹਨੂੰ ਕਿਵੇਂ ਦੇਖਦੇ ਹੋ?
ਮੈਂ ਮੈਂ ਤਾਂ ਸੋਚਦਾ ਕਿ ਮੋਬਾਇਲ 'ਚ ਇੰਨਾ ਜ਼ਿਆਦਾ ਕੁਛ ਰੱਖਿਆ ਨਹੀਂ ਕਿ ਮੈਂ ਬਾ ਬਾਹਰ ਬਾਹਰ ਉਹੀ ਦੇਖ ਲੂੰਗਾ ਕਿੱਦਾਂ ਹੋਣ ਰਿਹਾ, ਕਿ ਖੇਡ ਕੇ ਸਿਹਤ ਸਿਹਤ ਸੁਹਤ ਸਹੀ ਕਰ ਲੂੰਗਾ ਅਤੇ ਥੋੜ੍ਹਾ ਕੰਮ ਕੁੰਮ ਕਰਕੇ ਘਰ ਦਾ ਕਾਰੋਬਾਰ ਸੰਭਾਲ ਚ ਲੂੰਗਾ।
ਹੂੰ ਹੂੰ ਮਤਲਬ ਖੇਲ ਕੇ ਵੀ ਸਿਹਤ ਨੂੰ ਹਾਂ ਹਾਂ ਹੂੰ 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 ਪਰ ਇਹ ਕਿਤੇ ਨਾ ਕਿਤੇ ਕਹਿਣਾ ਨਹੀਂ ਚਾਹੀਦਾ ਕਿ ਜਿਹੜਾ ਆਨਲਾਈਨ ਅੱਜ ਕੱਲ ਸਮਾਜ ਚੱਲ ਰਿਹਾ ਕਿ ਆਨਲਾਈਨ ਪੜ੍ਹਾਈ ਵੀ ਹੋ ਰਹੀ ਹੈ, ਤੁਹਾਡੇ ਵਰਗੇ ਬੱਚਿਆਂ ਨੂੰ ਕਿਤੇ ਐਨਕਾਂ ਲੱਗੀਆਂ ਨੇ ਜਾਂ ਫਿਰ ਕੁਝ ਵੀ ਇਦਾਂ ਦੀਆਂ ਬਿਮਾਰੀਆਂ ਲੱਗੀਆਂ ਨੇ, ਕੀ ਲੱਗਦਾ ਨਹੀਂ ਕਿ ਖੇਡਣ ਨਾਲ ਇਹ ਇਹ ਚੀਜ਼ਾਂ ਹਟਣਗੀਆਂ?
ਹੁਣ ਕੁਛ ਕਹਿ ਨਹੀਂ ਸਕਦੇ, ਜੇ ਮੋਬਾਈਲਾਂ ਦੇਖ ਦੇਖ ਕੇ ਅੱਖਾਂ ਖਰਾਬ ਹੋ ਗਈ ਹੋ ਚੁੱਕੀਆਂ ਅਤੇ ਉਹਨਾਂ ਉਹਨਾਂ ਨੂੰ ਹਾਲੇ ਵੀ ਸਮਝਾ ਸਮਝਾ ਸਮਝਾਉਣਾ ਚਾਹੀਦਾ ਹੈ ਕਿ ਕਿ ਮੋਬਾਇਲ ਹਾਲੇ ਜ਼ਿਆਦਾ ਨਹੀਂ ਨਹੀਂ ਚਲਾਉਣਾ ਚਾਹੀਦਾ, ਬਾਹਰ ਖੇਡ ਖੂ ਖੇਡਣਾ ਚਾਹੀਦਾ ਹੈ।
ਅੱਛਾ, ਸਕੂਲ ਪ੍ਰੇਅਰ ਹੁੰਦੀ ਹੈ, ਪ੍ਰੇਅਰ ਦੇ ਵਿੱਚ ਸਾਰੇ ਖੜੇ ਹੁੰਦੇ ਨੇ, ਇੱਕ ਵੱਖਰਾ ਕਿਸਮ ਦਾ ਤੁਸੀਂ ਦੂਰੋਂ ਹੀ ਦਿਖਦੇ ਹੋਵੋਗੇ ਟੀਚਰਾਂ ਨੂੰ ਵੀ ਜਾਂ ਫਿਰ ਸਕੂਲ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਦਿਖਦੇ ਹੋਵੋਗੇ, ਉਹ ਉਸ ਵੇਲੇ ਕੀ ਫੀਲ ਆਉਂਦਾ ਤੁਹਾਨੂੰ ਮਨ 'ਚ ਕਿ ਦੂਰੋਂ ਮੈਂ ਦਿਖ ਰਿਹਾ ਜੀ, ਅਲੱਗ ਹੀ ਮੈਨੂੰ ਵਿਊ ਦਿਖ ਰਿਹਾ ਸਾਰਾ?
ਮੈਨੂੰ ਤਾਂ ਦੂਰੋਂ ਦੀ ਤੇ ਇਹੀ ਫੀਲ ਆਉਂਦਾ ਕਿ ਕਿ ਮੈਂ ਮੈਂ ਹੀ ਇਕੱਲਾ ਪੂਰੇ ਸਕੂਲ 'ਚ ਲੰਬਾ।
ਹੂੰ ਕਦੀ ਮਹਿਸੂਸ ਹੋਇਆ ਕਿ ਮੈਂ ਕੱਪੜੇ ਖਰੀਦਣ ਗਿਆ, ਮੇਰੇ ਨਾਪ ਦੇ ਕੱਪੜੇ ਨਹੀਂ ਮਿਲੇ ਜਾਂ ਕੋਈ ਬੂਟ ਨਹੀਂ ਮਿਲਿਆ?
ਮੇਰੇ ਨਾਲ ਹਾਂ ਇੱਕ ਇੱਕ ਵਾਰੀ ਹੋਇਆ ਸੀ ਕਿ ਮੈਂ ਪੈਂਟ ਲੈਣ ਗਿਆ ਸੀ, ਉਹ ਮੈਨੂੰ ਨਹੀਂ ਮਿਲੀ, ਫਿਰ ਮੈਨੂੰ ਸ ਸਮਾਣੀ ਪਈ ਸੀ ਪੈਂਟ।
ਹੂੰ ਹੂੰ ਅੱਛਾ,
ਹਾਂਜੀ।
ਤੇ ਬੂਟ ਦਾ ਨਾਪ ਮਿਲ ਜਾਂਦਾ?
ਹਾਂਜੀ।
ਹਾਂ, ਕਿੰਨਾ ਨੰਬਰ ਆਉਂਦਾ ਬੂਟ ਦਾ?
ਗਿਆਰਾਂ ਨੰਬਰ ਆਉਂਦਾ ਬੂਟ।
ਹਾਂ, ਪਰ ਲੱਗਦਾ ਕਿ ਬਾਕਰੀਆਂ ਬਾਕੀਆਂ ਨਾਲੋਂ ਮੈਂ ਵੱਖਰਾ ਦਿਖਾਈ ਦਿੰਦਾ। ਜਦੋਂ ਤੁਸੀਂ ਬੱਚਿਆਂ ਨਾਲ ਆਪਣੇ ਹਾਣ ਉਮਰ ਨਾਲ ਖੇਲਦੇ ਹੋ ਉਦੋਂ ਕਿਵੇਂ ਦਾ ਲੱਗਦਾ ਜੀ?
ਥੋ
ਬੱਚੇ ਕਹਿੰਦੇ ਨਹੀਂ ਤੁਹਾਡੇ ਹਾਣ ਉਮਰ ਦੇ ਕਹਿੰਦੇ ਨਹੀਂ ਕਿ ਤੂੰ ਐਡਾ ਵੱਡਾ ਹੋਈ ਜਾਂਦਾ, ਸਾਨੂੰ ਸਮਝ ਨਹੀਂ ਆਉਂਦੀ, ਆਪਾਂ ਲਾਗੇ ਖਲੋਤੇ ਆ?
ਹਾਂ, ਉਹ ਕਹਿ ਕਹਿੰਦੇ ਤੂੰ ਉੱਧਰ ਖੇਡ ਲਾ ਅਲੱਗ ਜਾ ਕੇ, ਫਿਰ ਇੱਦਾਂ ਸ਼ਰਮ ਜਿਹੀ ਆਉਂਦੀ ਆ ਫਿਰ, ਪਰ ਮੈਂ ਤਾਂ ਵੀ ਖੇਡਦਾ, ਤਾਂ ਵੀ ਮੈਂ ਪਰ ਵੱਡਿਆਂ ਨਾਲ ਵੀ ਖੇਡ ਲਈਦਾ ਸੀ।
ਹਾਂ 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 ਹੂੰ ਜਦੋਂ ਤੁਸੀਂ ਮੈਚ ਖੇਲਣ ਜਾਂਦੇ ਹੋ ਫੁੱਟਬਾਲ ਦਾ, ਤੁਸੀਂ ਕਹਿ ਰਹੇ ਹੋ ਕਿ ਮੈਚ ਖੇਲਣ ਜਾਂਦੇ ਹੋ ਅਸੀਂ ਫੁੱਟਬਾਲ ਦਾ, ਕੀ ਉੱਥੇ ਕਦੀ ਇਦਾਂ ਹੋਇਆ ਉਹ ਸਾਹਮਣੇ ਜੱਜਿਸ ਨੇ ਕਿਹਾ ਹੋਵੇ ਕਿ ਤੂੰ ਵੱਡੀ ਉਮਰ ਦਾ ਬੱਚਾ ਹੈ ਜਾਂ ਫਿਰ ਆਪਣਾ ਆਧਾਰ ਕਾਰਡ ਦਿਖਾ, ਕਦੀ ਇਨਸੀਡੈਂਟ ਹੋਇਆ ਇਦਾਂ ਦਾ?
ਇੱਦਾਂ ਇੱਕ ਇੱਕ ਜਾਂ ਦੋ ਵਾਰ ਹੋਇਆ ਕਿ ਮੈਂ ਮੈਚ ਮੈਂ ਮੈਚ ਖੇਡਦੇ ਪਏ ਸੀ, ਹਾਫ ਟਾਈਮ 'ਚ ਸਾਹਮਣੇ ਵਾਲੇ ਨੇ ਓਬਜੈਕਸ਼ਨ ਲਗਾ ਕੇ ਕਹਿੰਦੇ ਕਹਿੰਦੇ ਕਿ ਤੇ ਤੇਰੀ ਉਮਰ ਜ਼ਿਆਦਾ, ਠੀਕ ਆ।
ਹੂੰ ਕੀ ਹੋਇਆ ਕੀ ਸੀ ਉਸ ਦਿਨ? ਹੂੰ ਹੂੰ ਹੂੰ
ਬਾਅਦ 'ਚ ਬਾਅਦ 'ਚ ਘਰ ਘਰ ਘਰੇ ਆ ਕੇ ਆਧਾਰ ਕਾਰਡ ਲਿਆ ਕੇ ਦਿਖਾਇਆ, ਫਿਰ ਉਹਨਾਂ ਨੇ ਫਿਰ ਖੇਡਣ ਦਿੱਤਾ ਸੀ।
ਹੂੰ ਹੂੰ
ਫਿਰ ਦੁਬਾਰਾ ਤੋਂ ਮੈਚ ਲੱਗਾ, ਫਿਰ ਅਸੀਂ ਮੈਚ ਜਿੱਤਿਆ ਸੀ।
ਮਤਲਬ ਦੋ ਤਿੰਨ ਵਾਰੀ ਇਨਸੀਡੈਂਟ ਹੋਇਆ ਕਿ ਤੁਹਾਨੂੰ ਲੱਗਾ ਕਿ ਉਹਨਾਂ ਨੂੰ ਲੱਗਾ ਕਿ ਵੱਡੀ ਉਮਰ ਦਾ ਤੇ ਕਿਤੇ ਬਾਹਰੋਂ ਆ ਗਿਆ।
ਹਾਂਜੀ।
ਠੀਕ ਹੈ, ਤਾਂ ਹੁਣ ਹਾਲ ਫਿਲਹਾਲ ਆਪਣੇ ਬੱਚਿਆਂ, ਆਪਣੇ ਜਿਹੜੇ ਤੁਹਾਨੂੰ ਦੇਖ ਰਹੇ ਨੇ ਦਰਸ਼ਕ ਜਾਂ ਫਿਰ ਤੁਹਾਡੇ ਹਾਣ ਉਮਰ ਦੇ ਬੱਚੇ ਜਿਹੜੇ ਦੇਖ ਰਹੇ ਨੇ ਤੁਹਾਨੂੰ, ਉਹਨਾਂ ਨੂੰ ਕੀ ਸੁਨੇਹਾ ਲਾਣਾ ਚਾਹੁੰਦੇ ਹੋ ਕਿ ਸਿਹਤ ਪ੍ਰਤੀ ਜਾਂ ਫਿਰ ਫੋਨਾਂ ਨੂੰ ਛੱਡ ਕੇ ਜਾਂ ਫਿਰ ਬਾਹਰ ਖੇਡਣ ਜਾਣ ਜਾਂ ਫਿਰ ਕੋਈ ਐਕਟੀਵਿਟੀ ਕਰਨ ਜਿਸ ਨਾਲ ਸਿਹਤ ਤੰਦਰੁਸਤ ਰਵੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਚਾਹੁੰਦਾ ਕਿ ਫੋਨ ਚਲਾਉਣ ਨਾਲ ਇੰਨੇ ਸਿਹਤ ਸਹੀ ਤਾਂ ਰਹਿਣੀ ਨਹੀਂ ਆ, ਠੀਕ ਆ, ਅਤੇ ਅਤੇ ਬਾ ਬਾਹਰ ਨੂੰ ਫਿਰਨ ਫਿ ਫਿਰਨ ਕਿ ਉਹ ਖੇਡਾਂ ਖੇਡਣ, ਸਿਹਤ ਦਾ ਆਪਣਾ ਖਿਆਲ ਰੱਖਣ, ਕਿਉਂਕਿ ਘਰੇ ਬੈਠੇ ਸਿਹਤ ਦਾ ਧਿਆਨ ਤਾਂ ਰਹਿਣਾ ਨਹੀਂ ਆ।
ਹੂੰ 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 ਠੀਕ ਹੈ, ਤੇ ਹੁਣ ਇੱਕ ਚੀਜ਼ ਹੋਰ ਪੁੱਛਾਂਗੇ, ਜਦੋਂ ਤੁਸੀਂ ਖੇਡਣ ਜਾਂਦੇ ਹੋ ਕਿੰਨਾ ਸਮਾਂ ਜਿਹੜਾ ਖੇਡਣ ਨੂੰ ਦਿੰਦੇ ਹੋ ਤੇ ਕਿੰਨਾ ਸਮਾਂ ਜਿਹੜਾ ਆਪਣਾ ਪੜ੍ਹਾਈ ਨੂੰ ਦਿੰਦੇ ਹੋ, ਸਟੱਡੀ ਨੂੰ?
ਪਰ ਪਰ ਸਟੱਡੀ ਨੂੰ ਮੈਂ ਸਮਾਂ ਆਹੀ ਦਸ ਘੰਟੇ ਦੇ ਦਿੰਦਾ ਅਤੇ ਖੇਡਣ ਨੂੰ ਤਿੰਨ ਕੁ ਘੰਟੇ।
ਹੂੰ ਹੂੰ ਤੇ ਜੇ ਗੱਲ ਕਰੀਏ ਘਰ ਫੈਮਿਲੀ ਵਿੱਚ ਕੌਣ ਕੌਣ ਆ,
ਫੈਮਿਲੀ ਵਿੱਚ ਇੱਕ ਮੇਰਾ ਵੱਡਾ ਭਰਾ ਅਤੇ ਅਤੇ ਮੰਮੀ ਅਤੇ ਡੈਡੀ ਆ।
ਘਰ ਦੇ ਕੀ ਕਰਦੇ ਨੇ, ਮਤਲਬ ਫੈਮਿਲੀ ਵਿੱਚ ਕੌਣ ਬਿਜ਼ਨਸ?
ਡੈਡੀ ਮੇਰਾ ਜੋਮੈਟੋ ਵਿੱਚ ਕੰਮ ਕਰਦਾ, ਮੰਮੀ ਕਾਲਜ ਦਾ ਕੰਮ ਕਰ ਕਾਲਜ ਵਿੱਚ ਕੰਮ ਕਰਨ ਜਾਂਦੇ ਆ।
ਕੀ ਸੁਪਨਾ ਕੀ ਦੇਖਦੇ ਹੋ, ਕਿਸ ਵਰਗਾ ਬਣਨਾ ਹੈ ਮੈਂ, ਆਈਡਲ ਕਿਹਨੂੰ ਦੇਖਦੇ ਹੋ, ਅ, ਕਿਸ ਵਰਗਾ ਬਣਨਾ ਚਾਹੁੰਦੇ ਹੋ?
ਮੈਂ ਰੋਨਾਲਡੋ ਵਰਗਾ ਬਣਨਾ ਚਾਹੁੰਦਾ ਅਤੇ ਵੱਡਾ ਖਿਡਾਰੀ ਬਣਨਾ ਚਾਹੁੰਦਾ, ਜਿਹਨਾਂ ਭਾਰਤ ਦਾ ਨਾਂ ਨਾਮ ਰੋਸ਼ਨ ਹੋ ਸਕੇ।
ਹੂੰ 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 ਤੇ ਸਵੇਰ ਜਦੋਂ ਚੜ੍ਹਦੀ ਹੈ, ਸਵੇਰ ਸਵੇਰੇ ਉੱਠਦੇ ਹੋ, ਕਿਸ ਤਰ੍ਹਾਂ ਦੀ ਜਿਹੜੀ ਐਕਟੀਵਿਟੀ ਹੁੰਦੀ ਹੈ, ਅ, ਕਿਸ ਤਰ੍ਹਾਂ ਮਤਲਬ ਤੁਹਾਡੀ ਸਵੇਰ ਚੜ੍ਹਦੀ ਹੈ ਕਿ ਛ- ਜਿਹੜੀ ਜਿਹੜੀ ਐਕਟੀਵਿਟੀ, ਕੀ ਕੀ ਐਕਟੀਵਿਟੀ ਕਰਦੇ ਹੋ?
ਸਵੇਰੇ ਉੱਠ ਕੇ ਬਸ ਤੋਂ ਉੱਤੇ ਨੂੰ ਕੋਠੇ ਉੱਤੇ ਘੁੰਮ ਫਿਰ ਲਈਦਾ ਕਿ ਦਿਨ ਸਹੀ ਜਾਵੇ, ਠੀਕ ਆ, ਅਤੇ ਥੱਲੇ ਆ ਕੇ ਬਦਾਮ ਬਦਾਮ ਕਾਜੂ ਖਾ ਲਈਦੇ ਆ, ਫਿਰ ਫਿਰ ਨਹਾ ਨੂਹ ਕੇ ਸਕੂਲ ਨੂੰ ਨਿਕਲ ਜਾਈਦਾ ਬਸ।
ਹੂੰ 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 ਠੀਕ ਹੈ। ਤਾਂ ਇੱਕ ਵਾਰ ਮੈਂ ਵੀ ਖੜਾ ਹੋ ਕੇ ਜ਼ਰੂਰ ਦੇਖਾਂਗਾ। ਦੇਖੋ ਕਿੰਨੀ ਹਾਈਟ ਹੈ, ਸੱਤ ਫੁੱਟ ਜਿਸ ਦੀ ਹਾਈਟ ਹੈ ਤਾਂ ਚੌਦਾਂ ਸਾਲ ਜਿਸ ਦੀ ਉਮਰ ਹੈ। ਬਿਲਕੁਲ ਇੱਕ ਅਨੋਖਾ ਤਰੀਕਾ ਹੈ ਕਿ ਜਿਹੜਾ ਇੰਨੀ ਹਾਈਟ ਹੈ ਜਿਸ ਦੀ। ਤਸਵੀਰਾਂ ਜਿਹੜੀਆਂ ਇੱਕ ਵਾਰ ਅਨੋਖੀਆਂ ਜ਼ਰੂਰ ਨੇ। ਇੱਕ ਵਾਰ ਤਸਵੀਰ ਜਿਹੜੀ ਦਿਖਾਵਾਂਗੇ, ਹੱਥ ਲਾ ਕੇ ਜ਼ਰੂਰ ਦਿਖਾਈਓ। ਆ ਦੇਖੋ ਜੀ, ਹੱਥ ਪੂਰਾ ਲੱਗ ਰਿਹਾ ਜੀ ਛੱਤ ਨੂੰ। ਤਾਂ ਇਸ ਦੀ ਖੁਆਇਸ਼ ਹੈ ਜਿਹੜੀ ਜਿਹੜੀ ਵੱਡਾ ਪਲੇਅਰ ਬਣਨਾ ਹੈ। ਆਸ ਕਰਦੇ ਹਾਂ ਇਹ ਬਿਲਕੁਲ ਵੱਡਾ ਪਲੇਅਰ ਬਣੇਗਾ। ਉਨੀ ਦੇਰ ਲਈ ਸਾਡੇ ਚੈਨਲ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।
ਚੱਲ ਹੁਣ ਤੂੰ ਹੱਥ ਲਾ ਕੇ ਦਿਖਾ।
ਲੱਗਿਆ।
ਹੱਥ ਲਾਈਓ।